ਕੋਈ ਵੀ ਕੰਮ ਕਾਰ ਚੱਲ ਜਾਵੇ, ਕਾਰੋਬਾਰ ਸੈੱਟ ਹੋ ਜਾਵੇ, ਧੀ ਪੁੱਤਰ ਚੰਗਾ ਕਮਾਈ ਕਰਨ ਲੱਗ ਜਾਏ ਨਾ, ਤੇ ਅਰਦਾਸ ਕਰਿਆ ਕਰੋ, ਸਭ ਕਿਰਪਾ ਤੁਮਾਰੀ। ਆਪਣੀ ਕਿਰਤ ਕਿਤੇ ਹਉਮੈ ਨਾ ਬਣ ਜਾਏ। ਕਮਾਈ ਕੀਤੀ, ਚੰਗੀ ਕਮਾਈ ਧੀ ਪੁੱਤਰ ਕਰਦਾ ਹੈ ਤੇ ਹਉਮੈ ਨਾ ਬਣੇ, ਇਹ ਕਹੋ ਕਿ ਸਭ ਕਿਰਪਾ ਤੁਮਾਰੀ। ਮਹਾਰਾਜ, ਸਭ ਤੁਹਾਡੀ ਕਿਰਪਾ ਨਾਲ ਹੀ ਆ ਜੀ। ਜਦੋਂ ਆਪਣੀ ਕਮਾਈ ਵਿੱਚ ਗੁਰੂ ਦੀ ਕਿਰਪਾ ਦਾ ਸ਼ਬਦ ਵਰਤਿਆ ਜਾਂਦਾ ਆ, ਗੁਰੂ ਦੀ ਕਿਰਪਾ ਦਾ ਨਾਮ ਆਉਂਦਾ, ਤੇ ਫਿਰ ਕਿਰਤ ਹਉਮੈ ਨਹੀਂ ਬਣਦੀ। ਕਿਰਤ ਹਉਮੈ ਨਹੀਂ ਬਣੇਗੀ ਤੇ ਕਿਰਤ ਵਿੱਚ ਫਿਰ ਮਾਇਆ ਮਾੜੇ ਪਾਸੇ ਵੀ ਨਹੀਂ ਲੱਗੇਗੀ। ਜਦੋਂ ਹਉਮੈ ਹੀ ਅੰਦਰ ਵੜ ਗਈ ਤੇ ਹਉਮੈ ਮਾੜੇ ਕਰਮ ਕਰਾਏਗੀ, ਤੇ ਮਾੜੇ ਕਰਮ 'ਚ ਫਿਰ ਬੰਦਾ ਪੈਸੇ ਲਾਈ ਆਉਂਦਾ ਆਪਣੀ ਹਉਮੈ ਬਚਾਉਣ ਵਾਸਤੇ। ਹੁੰਦਾ ਹੈ ਨਾ ਕਈ ਵਾਰੀ ਆਪਣੀ ਆਕੜ 'ਚ ਫਸਿਆ ਬੰਦਾ, ਹਉਮੈ 'ਚ ਫਸਿਆ ਬੰਦਾ ਜ਼ਮੀਨਾਂ ਵੀ ਵੇਚ ਬਹਿੰਦਾ ਕਈ ਵਾਰੀ, ਐਵੇਂ ਕੇਸ ਲਾ ਬਹਿੰਦਾ, ਕਦੇ ਕੁਝ ਨਹੀਂ ਰਹਿੰਦਾ, ਫਿਰ ਕਹਿੰਦਾ ਚਲੋ ਰਾਜੀਨਾਮਾ ਕਰ ਲੈਨੇ ਆ, ਫਿਰ ਮਾਫੀਆਂ ਮੰਗਦੇ ਫਿਰਦੇ।